Welcome Punjab ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ jalandhar ਨਗਰ ਕੌਂਸਲ ਦੀ ਜੋ ਇਲੈਕਸ਼ਨ ਹੋਏ ਪਿੱਛੇ, ਉਸ ਤੋਂ ਬਾਅਦ ਅੱਜ ਪਹਿਲੀ ਵਾਰ ਜਿਹੜੀ ਹਾਊਸ ਦੀ ਇੱਕ ਮੀਟਿੰਗ ਹੋ ਰਹੀ ਹੈ ਰੈੱਡ ਕਰਾਸ ਭਵਨ। ਇਹ ਰੈੱਡ ਕਰਾਸ ਭਵਨ ਉਹੀ ਹੈ ਜਿੱਥੇ ਕਾਉਂਸਲਰ ਦਾ ਸਹੁੰ ਚੱਕ ਪ੍ਰੋਗਰਾਮ ਹੋਇਆ ਸੀ ਔਰ jalandhar ਨੂੰ ਇੱਕ ਨਵਾਂ ਮੇਅਰ ਮਿਲਿਆ ਸੀ ਵਿਨੀਤ ਧੀਰ ਦੇ ਰੂਪ ਦੇ ਵਿੱਚ। ਅੱਜ ਕੌਂਸਲ ਦੀ ਮੀਟਿੰਗ ਹੋ ਰਹੀ ਹੈ, ਤੁਹਾਨੂੰ ਪੂਰਾ ਇੱਥੇ ਦਾ ਦਿਖਾਵਾਂਗੇ ਅੱਜ ਕੀ ਕੀ ਹੋਇਆ ਇੱਥੇ, ਅੱਜ ਕਿਹੜੇ ਕਿਹੜੇ ਏਜੰਡੇ ਦੇ ਉੱਤੇ ਇੱਥੇ ਡਿਸਕਸ਼ਨ ਹੋਈ ਹੈਗੀ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਸਾਰਾ ਤੁਹਾਨੂੰ ਇੱਥੇ ਅਸੀਂ ਪੂਰਾ ਦਿਖਾਵਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੰਗਲ ਸ਼ੁਭਕਾਮਨਾਵਾਂ ਦਿੰਦਾ, ਕਿਉਂਕਿ ਮੈਂ ਸਮਝ ਸਕਦਾ ਮੈਂ ਕਿ ਕਿੰਨੀ ਮਿਹਨਤ।
ਜ਼ੀਰੋ ਉਹਦੇ ਵਿੱਚ ਬੋਲਾਂਗੇ ਆਪਾਂ। ਕਿਹੜਾ ਸਾਹਿਬ, ਇਹ ਕੀ ਹੈ ਯਾਰ? ਮੁਲਤਾਨੀ ਸਾਹਿਬ, ਤੁਸੀਂ ਪੁਰਾਣੇ ਸਾਹਿਬ, ਸਮਝ ਲੱਗਦੀ ਕੁਛ?
ਤੁਹਾਨੂੰ ਜ਼ੀਰੋ ਆਰ ਦਾ ਮੌਕਾ ਦਿੱਤਾ ਜਾਏਗਾ, ਉਦੋਂ ਬੋਲਿਓ।
ਹਾਊਸ ਦੀ ਮਰਿਆਦਾ ਨੂੰ ਸਮਝੋ। ਜ਼ੀਰੋ ਆਰ ਦੇ ਤੁਹਾਨੂੰ ਮੌਕਾ ਦੇਣਾ ਸਾਰਿਆਂ ਨੂੰ।
ਸਾਡੀ ਗੱਲ ਸੁਣੋ ਬਿੱਟੂ ਜੀ।
ਗੱਲ ਕਰਨੀ ਸੁਣਦੇ ਨਹੀਂ ਤੁਸੀਂ ਯਾਰ।
ਉਸ ਤੋਂ ਬਾਅਦ ਭੱਜ ਗਏ ਨੇ। 40 ਤੋਂ ਉੱਤੇ ਬੀਜੇਪੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਰਲ ਕੇ। ਤੁਸੀਂ ਆਓ ਸਾਹਮਣੇ ਮੈਦਾਨ ਦੇ ਵਿੱਚ ਖੜੇ ਹੋ ਕੇ ਗੱਲ ਕਰੋ। ਮੈਦਾਨ 'ਚ ਖੜੇ ਹੋਣ ਦੀ ਗੱਲ ਦੀ ਤਾਕਤ ਹੋਵੇ ਤੇ ਨਾ ਭੱਜੇ ਕਿਉਂ ਨੇ?
ਕਾਰਨ ਕੀ ਰਹੇ ਸਾਰੇ?
ਕਾਰਨ ਭਾਜੀ ਸਾਰੇ ਸ਼ਹਿਰ ਦਾ ਬੁਰਾ ਹਾਲ ਏ, ਸਾਰੇ ਸ਼ਹਿਰ ਦਾ ਬੁਰਾ ਹਾਲ ਏ। ਹਾਲਾਤ ਉਹ ਉਹਨਾਂ ਨੂੰ ਜਵਾਬ ਦੇਣੇ ਔਖੇ ਹੋਏ ਸੀਗੇ। ਉਹਨਾਂ ਕੋਲ ਸਾਡੇ ਕੋਲ ਇੱਦਾਂ ਦੇ ਕੁਐਸਚਨ ਸੀਗੇ ਜਿੱਦਾਂ ਇਹਨਾਂ ਨੇ ਕਮਿਸ਼ਨਰ ਸਾਹਿਬ ਨੇ 45 ਲੱਖ ਦੀ ਮੰਗ, 45 ਕਰੋੜ ਦੀ ਮੰਗ ਕੀਤੀ ਸੈਂਟਰ ਗੌਰਮੈਂਟ ਤੋਂ, ਸਾਡੀ ਸਰਕਾਰ ਕੋਲੋਂ ਜਿਹੜੀ ਸੈਂਟਰ ਚੱਲ ਰਹੀ ਏ ਜੀ, ਅਸੀਂ ਇਹ ਸਮਾਰਟ ਸਿਟੀ ਦੇ ਲਈ ਸਾਨੂੰ ਕੰਪਨਸੇਸ਼ਨ ਚਾਹੀਦੀ ਹੈ। ਭਈਆ ਜੀ ਪਹਿਲੇ ਪੈਸੇ ਦਿਓ ਸਾਨੂੰ, ਦੱਸੋ ਕਿੱਥੇ ਲੱਗੇ, ਦੇ ਦਿੰਦੇ ਹਾਂ ਹੋਰ ਤੁਹਾਨੂੰ, ਅਸੀਂ ਲਾ ਕੇ ਦਾਂਗੇ ਸਰਕਾਰ ਕੋਲੋਂ, ਪਰ ਪਹਿਲੇ ਪੈਸੇ ਤੇ ਦੱਸੋ।
ਪਹਿਲੀ ਹਾਊਸ ਦੀ ਮੀਟਿੰਗ ਹੁੰਦੀ ਹੈ, ਪਹਿਲੀ ਹਾਊਸ ਦੀ ਮੀਟਿੰਗ 'ਚ ਇੰਨਾ ਹੰਗਾਮਾ ਹੋ ਜਾਂਦਾ।
ਭਾਜੀ 55 ਜਿਹੜਾ ਇਹਨਾਂ ਦਾ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਜਿਹੜਾ ਇਹਨਾਂ ਦਾ ਕਾਨੂੰਨ ਹੈਗਾ ਕਾਰਪੋਰੇਸ਼ਨ ਦੇ ਮੁਤਾਬਕ ਇਹ 55 ਨੰਬਰ ਸੈਕਸ਼ਨ ਦੇ ਵਿੱਚ ਕਿ ਹਰ ਮਹੀਨੇ ਮੀਟਿੰਗ ਹੋਣੀ ਹੈ। ਕਿੱਥੇ ਹੋਈ? 2.75 ਮਹੀਨਿਆਂ ਬਾਅਦ ਮੀਟਿੰਗ ਹੋਈ। ਅਰੇ ਯਾਰ, 2.75 ਮਹੀਨੇ ਤੋਂ ਕੌਂਸਲਰ ਸਫ਼ਰ ਕਰ ਰਹੇ ਨੇ। ਆ ਵੀਰ ਜੀ ਮੇਰੇ ਵੱਡੇ ਭਰਾ ਨੇ, ਭਾਜੀ ਬੈਠੇ ਸਫ਼ਰ ਕਰ ਰਹੇ ਨੇ, ਬੱਬਲ ਜੀ ਬੈਠੇ ਸਫ਼ਰ ਕਰ ਰਹੇ ਸੀ ਲੋਕ। ਸਾਡਾ ਕੋਈ ਕੰਮ ਨਹੀਂ ਕਰ ਰਹੇ। ਕਿਸੇ ਨੂੰ ਫੋਨ ਮਾਰੀਏ, ਹੈ ਨਹੀਂ ਜੀ। ਕਿਸੇ ਨੂੰ ਫੋਨ ਮਾਰੀਏ, ਸਾਡੇ ਇਲਾਕੇ 'ਚ ਗੰਦਾ ਪਾਣੀ ਆ ਗਿਆ। ਔਰ ਹਾਲਾਤ ਇਹ ਨੇ ਕਿ ਮੈਂ ਮੇਅਰ ਸਾਹਿਬ ਨੂੰ ਫੋਨ ਮਾਰਦਾ, ਚੱਕਦੇ ਨਹੀਂ। ਜੇ ਇੱਕ ਦਿਨ ਚੱਕਿਆ ਜੀ, ਮੈਂ ਕਰਾ ਦਿੰਦਾ ਜੀ। ਕਿੱਦਾਂ ਹੋਏਗਾ ਕੰਮ? ਸਫਾਈ ਸੇਵਕ ਹੈ ਨਹੀਂ। ਜਵਾਬ ਉੱਥੇ ਪਾਸ ਕਰੀ ਜਾਂਦੇ, ਇਹ ਵੀ ਕਰਤਾ, ਇਹ ਵੀ ਕਰਤਾ, ਇਹ ਵੀ ਕਰਤਾ। ਇਹ ਪਾਸ ਹੁੰਦੇ ਆ ਸਾਲ ਲੱਗ ਜਾਣਾ, ਸਾਲ ਤੱਕ ਲੋਕ ਤਾਂ ਮਰ ਜਾਣਗੇ ਸਾਰੇ ਸ਼ਹਿਰ ਦੇ।
ਬਿੱਟੂ ਜੀ, ਤੁਹਾਡੇ ਇਲਾਕੇ ਦੇ ਵਿੱਚ
ਲੋਕਾਂ ਨੇ ਵੋਟਾਂ ਤੁਹਾਨੂੰ ਪਾਈਆਂ, ਮਤਲਬ ਕਿ ਫਿਰ ਦਰ ਦਰ ਦੀਆਂ ਠੋਕਰਾਂ ਖਾਣਗੇ 3 ਸਾਲ।
ਭਾਜੀ, ਉਹੀ ਪ੍ਰੋਬਲਮ ਕਰਕੇ ਤੇ ਅਸੀਂ ਸਾਰੇ ਬੋਲੇ ਹਾਂ, ਕਾਂਗਰਸ ਵਾਲੇ ਤੇ ਬੀਜੇਪੀ ਵਾਲੇ। ਇਸ ਲਈ ਤਾਂ ਪੰਗਾ ਲਿਆ ਉੱਥੇ ਅੰਦਰ ਵੀ ਭਈਆ ਜੀ, ਜੋ ਬੋਲਦਾ ਪਿਆ ਇਹ ਕਿ 15 ਦਿਨਾਂ 'ਚ ਕਵਰ ਹੋਏ ਨਾ।
ਸਰਦਾਰ ਜੀ, ਤੁਹਾਡੇ ਦਫ਼ਤਰ ਦੇ ਕੋਲ ਇੱਕ ਕੂੜੇ ਦਾ ਡੰਪ ਹੈ, ਜਿਹੜਾ ਬਹੁਤ ਆਮ ਸਮੱਸਿਆ ਜਿੱਥੇ ਲੋਕਾਂ ਦੀ ਬਣੀ ਹੋਈ ਹੈ।
ਘਰਾਂ ਦੇ ਬਾਹਰ ਡੰਪ ਬਣੇ ਪਏ ਨੇ ਘਰਾਂ ਦੇ ਬਾਹਰ। ਯਾਰ, ਥੋੜੀ ਬਹੁਤੀ ਸ਼ਰਮ, 3 ਸਾਲ ਹੋ ਗਏ ਸਰਕਾਰ ਬਣੀ ਨੂੰ, 3 ਸਾਲ 'ਚ ਕੀਤਾ ਇਹਨਾਂ ਨੇ ਕੀ ਏ? ਜੇ ਅੱਜ ਤੁਸੀਂ ਦੇਖੋ, 3 ਸਾਲ ਦੇ ਵਿੱਚ ਇਹਨਾਂ ਨੇ 1 ਰੁਪਏ ਦਾ ਕੰਮ ਨਹੀਂ ਕੀਤਾ। ਇੱਕ ਤੁਹਾਨੂੰ ਮੈਂ ਹੋਰ ਖਬਰ ਦੇਣੀ ਚਾਹੁੰਦਾ ਮੀਡੀਆ ਦੇ ਰਾਹੀਂ, ਇਹਨਾਂ ਨੇ ਪਿਛਲੇ 3 ਸਾਲ 'ਚ ਇੱਕ ਟੈਂਡਰ ਪਾਸ ਕੀਤੇ ਜਿਹਦੇ ਵਿੱਚ 10 ਲੱਖ ਤੋਂ ਘੱਟ ਦਾ ਆਡਿਟ ਨਹੀਂ ਹੁੰਦਾ। ਆਡਿਟ ਨਹੀਂ ਹੁੰਦਾ ਦਾ ਮਤਲਬ ਇਹ ਪਤਾ ਨਹੀਂ ਜੀ ਕਿਸੇ ਨੂੰ, ਆਡਿਟ ਨਹੀਂ ਹੁੰਦਾ। ਇਹਨਾਂ ਦੇ ਕੌਂਸਲਰਾਂ ਨੇ ਜਾਂ ਇਹਨਾਂ ਦੇ ਹਮਾਇਤੀਆਂ ਨੇ 10-10 ਲੱਖ ਦੇ ਕੰਮ ਕਰਾਏ, ਉਹਦਾ ਆਡਿਟ ਹੀ ਨਹੀਂ ਹੋਣਾ। ਜੇ ਆਡਿਟ ਨਹੀਂ ਹੋਣਾ ਤੇ 4 ਲੱਖ ਦਾ ਕੰਮ ਹੈ, ਭਾਵੇਂ 10 ਲੱਖ ਦਾ ਬਿੱਲ ਬਣਾ ਲਓ, 2 ਲੱਖ ਦਾ ਕੰਮ ਹੈ, ਭਾਵੇਂ ਨਾ ਵੀ ਬਣਾਓ, ਕੰਮ ਕਰਾਓ। ਇਹ ਤਾਂ ਮੈਨੂੰ ਹੁਣ ਪਤਾ ਲੱਗਾ ਜਦੋਂ ਮੇਰੇ ਹਲਕੇ ਦੇ ਵਿੱਚ ਮੈਂ ਐਸਡੀਐਮ ਬੁਲਾਇਆ, ਮੈਂ ਕਿਹਾ ਗਲੀਆਂ ਕਿਹੜੇ ਖਾਤੇ 'ਚ ਕੀਤੀਆਂ? ਉਹ ਜੀ ਇਹ 10 ਲੱਖ ਤੋਂ ਘੱਟ ਕੰਮ ਇਹ ਆਡਿਟ ਨਹੀਂ ਹੁੰਦੇ, ਇਸ ਲਈ ਕਰਾ ਬਣਾ ਕੇ ਜਿੱਥੇ ਮਰਜ਼ੀ ਬਣਾ ਸਕਦੇ ਆ। ਵਾਹ, ਕਿਉਂ ਬਈ? 10 ਲੱਖ ਰੁਪਈਆ ਹੈ, 10 ਲੱਖ ਰੁਪਈਆ ਲੋਕਾਂ ਨੇ ਦਿੱਤਾ। 10 ਲੱਖ ਰੁਪਈਆ ਇਹਨਾਂ ਦੇ ਘਰ ਦਾ ਨਹੀਂ ਹੈਗਾ, ਨਾ ਮੇਅਰ ਸਾਹਿਬ ਨੇ ਦਿੱਤਾ ਤੇ ਨਾ ਭਗਵੰਤ ਮਾਨ ਨੇ ਦਿੱਤਾ। ਸਾਡੇ ਲੋਕਾਂ ਦਾ 10 ਲੱਖ ਰੁਪਈਆ, ਟੈਕਸ ਦਾ 10 ਲੱਖ ਰੁਪਈਆ, ਹਾਊਸ ਟੈਕਸ ਦੇ ਪੈਸੇ ਇਕੱਠਿਆ ਕੀਤਾ ਦਾ 10 ਲੱਖ ਰੁਪਈਆ, ਉਹਦਾ ਆਡਿਟ ਹੀ ਨਹੀਂ। ਸਰਕਾਰ ਕਹਿੰਦੀ ਕਿ ਇਹ 10 ਲੱਖ ਰੁਪਏ ਦਾ ਕੰਮ ਕਰ, ਮੈਨੂੰ ਦੱਸ ਕੰਮ ਹੋਣਾ ਹੈ, ਕਿੰਨੇ ਦਾ ਹੋਣਾ ਕਿਸੇ ਨੂੰ ਨਹੀਂ ਪਤਾ। ਅਫਸਰ ਨੇ ਕਿੰਨੇ ਦਾ ਕੀਤਾ ਕਿਸੇ ਨੂੰ ਨਹੀਂ ਪਤਾ, ਬਿੱਲ ਪਾਸ ਹੋ ਗਿਆ ਕਿਸੇ ਨੂੰ ਨਹੀਂ ਪਤਾ, ਆਡਿਟ ਹੋਣਾ ਹੀ ਨਹੀਂ। ਆਡਿਟ ਭਾਈ ਸਾਹਿਬ ਨੇ ਕਰਨਾ ਹੈ, ਸਰਕਾਰ ਨੇ ਕਰਨਾ ਹੈ।
ਜਿਹੜੇ ਮਤੇ ਪਾਸ ਕੀਤੇ ਗਏ ਆ, ਉਹਦੇ ਬਾਰੇ ਤੁਹਾਡਾ ਕੀ?
ਭਾਜੀ, ਉਹ ਮਤੇ ਸਾਰੇ ਗੱਲ ਮਤੇ ਦੇ ਤੁਸੀਂ ਭਾਵੇਂ 100 ਕਰੋੜ ਦੇ ਹੋਰ ਪਾਸ ਕਰਾ ਲਓ, 500 ਕਰੋੜ ਦੇ ਕਰਾ ਲਓ, 500 ਕਰੋੜ ਦੇ ਮਤੇ ਪਾ ਲਓ, 1000 ਕਰੋੜ ਦੇ ਪਾ ਲਓ, ਇਹ ਸਾਨੂੰ ਦੱਸਣ ਵਾਸਤੇ ਕਿ ਆਹ ਹੁਣ ਕੰਮ ਕਰਾਂਗੇ ਜੀ, ਕਰਾਂਗੇ ਜੀ। ਹੁਣ ਕੀ ਕਰਦੇ ਪਏ ਨੇ?
ਸਾਹਿਬ ਨੇ ਪਹਿਲਾਂ ਜੋ ਆਪਣੇ ਜਿਹੜੀ ਜ਼ੀਰੋ ਆਵਰ ਤੋਂ ਪਹਿਲਾਂ ਜਿਹੜੇ ਬੋਲੇ, ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ?
ਇਹਦੇ ਪਿੱਛੇ ਸਿੱਧਾ ਇਹੀ ਤੇ ਸਿਆਪਾ ਹੈ। ਜਿਹੜੇ ਕੰਮ ਅਸੀਂ ਕਹਿਣੇ ਨੇ, ਜਿਹੜਾ ਖੱਪ ਰੌਲਾ ਅਸੀਂ ਪਾਣਾ ਹੈ, ਉਹ ਤਾਂ ਪਹਿਲਾਂ ਹੀ ਕਲੀਅਰ ਕਰੀ ਜਾਂਦੇ ਨੇ। ਉਹਨਾਂ ਨੂੰ ਅੰਦਰ ਖਾਤੇ
ਤੁਹਾਡੇ ਕਹਿਣ ਦਾ ਮਤਲਬ ਉਹ ਗੱਲਾਂ ਬਾਤਾਂ ਦੀ
ਗੱਲਾਂ ਬਾਤਾਂ 'ਚ ਹਵਾ ਬਣਾ ਕੇ।
ਬਾਅਦ ਵਿੱਚ ਵੀ ਉਹਨਾਂ ਨੇ ਉੱਤੇ ਉੱਠ ਕੇ ਚੱਲ ਜਾਣਾ।
ਕਾਰਪੋਰੇਸ਼ਨ ਦੀ ਬਣਨ ਤੋਂ ਬਾਅਦ ਪਹਿਲੀ ਮੀਟਿੰਗ ਹੈ।
ਭਾਜੀ, ਮੈਂ ਪੱਤਰਕਾਰ ਭਾਈਚਾਰੇ ਨੂੰ ਇੱਕ ਸਵਾਲ ਪਾਉਣਾ ਵਾ, ਵੈਸੇ ਤਾਂ ਮੇਰਾ ਰਾਈਟ ਨਹੀਂ ਬਣਦਾ ਤੁਹਾਨੂੰ ਸਵਾਲ ਪਾਉਣਾ, ਪਰ ਮੈਂ ਤੁਹਾਨੂੰ ਸਵਾਲ ਪਾਉਣਾ ਵਾ। ਮੇਰਾ ਦੇਸ਼ ਹੋਵੇ, ਮੇਰਾ ਪੰਜਾਬ ਹੋਵੇ, ਮੇਰਾ ਸ਼ਹਿਰ ਹੋਵੇ, ਮੇਰੀ ਕਾਰਪੋਰੇਸ਼ਨ ਹੋਵੇ ਤੇ ਮੈਂ ਕਿਰਾਏ ਦੇ ਘਰ ਦੇ ਉੱਤੇ ਆ ਕੇ ਮੀਟਿੰਗ ਕਰ ਰਿਹਾ? ਮੇਰਾ ਦੇਸ਼, ਮੇਰਾ ਪੰਜਾਬ, ਮੇਰਾ ਸ਼ਹਿਰ ਤੇ ਮੈਂ ਕਿਰਾਏ ਦੇ ਘਰ ਤੇ ਮੀਟਿੰਗ ਕਰ ਰਿਹਾ ਮੇਰੀ ਉੱਥੇ।
ਪਰ ਲੋਕਾਂ ਦਾ ਕੀ ਹੋਏਗਾ ਜਿਹੜੇ ਪੌਣੇ 3 ਸਾਲ ਬਾਅਦ ਜਿਨ੍ਹਾਂ ਨੂੰ ਉਮੀਦ ਸੀ ਕਿ ਅੱਜ ਕੁਝ ਹੋਏਗਾ?
ਅਸੀਂ ਭਾਜੀ ਅੱਜ ਉਹਨਾਂ ਦੀ ਲੜਾਈ ਲੜਦੇ ਵੀ ਅੰਦਰ। ਪਹਿਲਾਂ ਤਾਂ ਲੜਨ ਵਾਲੇ ਕੋਈ ਨਹੀਂ ਸੀ।
ਕੋਈ ਸਾਡੀ ਲੜਾਈ ਨਹੀਂ।
ਪਹਿਲਾਂ ਤੇ ਲੜਨ ਵਾਲੇ ਕੋਈ ਨਹੀਂ ਸੀ, ਹੁਣ ਲੜਨ ਵਾਲੇ ਤੇ ਆਏ ਨੇ ਨਾ। ਕਿਉਂ ਭੱਜੇ ਨੇ? ਕਿਉਂ ਬੰਦ ਕੀਤੀ ਹੈ ਮੀਟਿੰਗ?
ਤੁਹਾਡੀ ਅਗਲੀ ਰਣਨੀਤੀ ਕੀ ਰਹੇਗੀ?
ਅਸੀਂ ਰਣਨੀਤੀ ਬਿਲਕੁਲ ਆਪੋਜੀਸ਼ਨ ਦੀ ਭੂਮਿਕਾ ਨਿਭਾਵਾਂਗੇ, ਦੱਬ ਕੇ ਨਿਭਾਵਾਂਗੇ, ਪੂਰਾ ਜ਼ੋਰ ਲਾ ਕੇ ਨਿਭਾਵਾਂਗੇ। ਉਦੋਂ ਤੱਕ ਹਾਊਸ ਨਹੀਂ ਚੱਲਣ ਦਿਆਂਗੇ ਜਦ ਤੱਕ ਸਾਨੂੰ ਸਮਝ ਨਾ ਆਵੇ ਗੱਲ ਦੀ। ਇੰਨੀ ਧਾਂਦਲੀ ਯਾਰ, ਆਤਮ ਪਾਤੀ ਫੜ ਕੇ ਇਹਨਾਂ ਨੇ।